ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਅੱਜ ਬਹੁਤ ਹੀ ਸਿੰਪਲ ਤਰੀਕੇ ਨਾਲ ਮੈਕਡੋਨਲ ਵਰਗੀਆਂ ਫਰਾਈਆਂ ਆਲੂ ਬਣਾ ਕੇ ਖਵਾਈਏ। ਦੇਖਿਓ, ਜਮਾਂ ਹੀ ਫਰਕ ਨਹੀਂ ਹੋਣਾ ਮੈਕਡੀ ਤੇ ਘਰ 'ਚ ਬਣਾਈਆਂ ਸਿੰਪਲ ਤਰੀਕੇ ਨਾਲ ਫਰਾਈਆਂ ਦਾ। ਆਲੂਆਂ ਲੈ ਲਓ ਚਾਰ ਪੰਜ ਆਲੂ, ਪਹਿਲਾਂ ਉਹਨਾਂ ਦੇ ਦੋ ਪੀਸ ਕਰ ਲਓ, ਦੋ ਦੇ ਫਿਰ ਚਾਰ ਕਰ ਲਓ। ਇਸ ਤਰ੍ਹਾਂ ਕਟਿੰਗ ਕਰਨੀ ਆ। ਜੇ ਤੁਹਾਡੇ ਕੋਲੇ ਘਰ 'ਚ ਫਰਾਈ ਕਟਰ ਨਹੀਂ ਹੈਗਾ ਤਾਂ ਤੁਸੀਂ ਚਾਕੂ ਨਾਲ ਇੱਦਾਂ ਕਟਿੰਗ ਟਰੇ 'ਤੇ ਰੱਖ ਕੇ ਇਸ ਨੂੰ ਬਹੁਤ ਹੀ ਸਿੰਪਲ ਤਰੀਕੇ ਨਾਲ ਇਸ ਦੀ ਕਟਿੰਗ ਕਰ ਸਕਦੇ ਹੋ। ਬਸ ਦੋ ਤਿੰਨ ਵਾਰ ਇਹਨਾਂ ਨੂੰ ਪਾਣੀ, ਸਾਫ਼ ਪਾਣੀ ਲੈ ਲੈ ਕੇ ਇਹਨਾਂ ਨੂੰ ਜ਼ਰੂਰ ਭਿਉਂ ਕੇ ਰੱਖੋ 5-5, 4-4 ਮਿੰਟ। ਉਸ ਤੋਂ ਬਾਅਦ ਕਿਸੇ ਖੁੱਲ੍ਹੇ ਭਾਂਡੇ ਨੂੰ ਲੈ ਲੈਣਾ, ਉਸ 'ਚ ਪਾਣੀ ਪਾ ਕੇ ਅਤੇ ਇਹਨਾਂ ਨੂੰ ਉਸ ਦੇ ਵਿੱਚ ਪਾ ਕੇ 10-12 ਮਿੰਟ ਚੰਗੀ ਤਰ੍ਹਾਂ ਉਬਾਲੋ ਅਤੇ ਤੁਸੀਂ ਦੇਖੋ, ਜਿਹੜਾ ਆਲੂ 'ਚ ਸਟਾਰਚ ਹੁੰਦਾ ਉਹ ਇਸ ਨੂੰ ਉਬਾਲਣ ਨਾਲ ਬਾਹਰ ਨਿਕਲ ਆਉਂਦਾ, ਜਿਹੜਾ ਇਹਦੇ 'ਚ ਪਾਣੀ ਹੁੰਦਾ ਅਤੇ ਸ਼ੂਗਰ ਉਹ ਵੀ ਨਿਕਲ ਆਉਂਦੀ ਆ। ਇੱਕ ਚਮਚ ਭਰ ਕੇ ਬਸ ਇਸ 'ਚ ਨਮਕ ਦਾ ਜ਼ਰੂਰ ਪਾ ਦਿਓ, ਇਸ ਨਾਲ ਸਟਾਰਚ ਨਿਕਲਣ 'ਚ ਬਹੁਤ ਆਸਾਨੀ ਹੁੰਦੀ ਹੈ। ਅਤੇ ਬਸ ਇੱਕ ਚਮਚ ਹੀ ਪਾਉਣਾ। ਮੇਰੇ ਕੋਲੇ ਥੋੜ੍ਹਾ ਜਿਹਾ ਘਰ ਨਮਕ ਘੱਟ ਸੀ ਅਤੇ ਮੈਂ ਤਾਂ ਇਕੱਠਾ ਜਿਹਾ ਕਰਕੇ ਤਿੰਨ ਚਾਰ ਵਾਰ ਪਾਇਆ। ਹੋਰ ਨਾ ਤੁਸੀਂ ਵੀਡੀਓ ਦੇਖ ਕੇ ਵੀ 5-6 ਚਮਚ ਇਹਦੇ 'ਚ ਨਮਕ ਦੇ ਪਾ ਦਿਓ। ਅਤੇ ਇਸ ਨੂੰ ਚੰਗੀ ਤਰ੍ਹਾਂ 10-12 ਮਿੰਟ ਮੀਡੀਅਮ ਫਰਾਈ 'ਤੇ ਉਬਾਲੋ ਅਤੇ ਦੇਖੋਗੇ ਤੁਸੀਂ ਵੀ ਇਹਦਾ ਸਟਾਰਚ ਆ ਤੁਹਾਨੂੰ ਵੀਡੀਓ 'ਚ ਦਿਖਦਾ ਹੋਣਾ ਵੀ ਕਿਵੇਂ ਉੱਪਰ ਆ ਨਿਕਲ ਜਾਂਦਾ, ਅਤੇ ਜਿਹੜਾ ਇਹਦਾ ਸ਼ੂਗਰ ਆ ਆਲੂ 'ਚ ਅਤੇ ਪਾਣੀ ਹੁੰਦਾ ਉਹ ਵੀ ਉਬਾਲਣ ਨਾਲ ਨਿਕਲ ਆਉਂਦਾ। ਅਤੇ ਇਸ ਨੂੰ ਹਿਲਾਉਂਦੇ ਰਹਿਣਾ, ਕਿਉਂਕਿ ਜਿਹੜੇ ਆਲੂ ਥੱਲੇ ਹੁੰਦੇ ਆ, ਕਈ ਵਾਰ ਸੇਕ ਉਹਨਾਂ ਨੂੰ ਜ਼ਿਆਦਾ ਲੱਗ ਜਾਂਦਾ। ਹਿਲਾਉਣ ਨਾਲ ਇਸ ਨੂੰ ਵੀ ਪ੍ਰੋਪਰ ਸਾਰੀਆਂ ਫਰਾਈਆਂ ਜਿਹੜੀਆਂ ਕਟਿੰਗ ਕਰਕੇ ਪਾਈਆਂ ਹੋਈਆਂ ਇੱਕੋ ਜਿਹਾ ਸੇਕ ਲੱਗਦਾ। ਉਸ ਤੋਂ ਬਾਅਦ 'ਚ ਇਸ ਨੂੰ ਪਾਣੀ ਤੋਂ ਬਾਹਰ ਕੱਢ ਲਓ ਅਤੇ ਇਸ ਨੂੰ ਕਿਸੇ ਖੁੱਲ੍ਹੇ ਜਿਹੇ ਪਲੇਟ ਹੋ ਗਈ ਜਾਂ ਕੋਈ ਟਰੇ ਵੱਡੀ ਸਾਰੀ ਜਾਂ ਥਾਲ, ਉਸ 'ਚ ਇਸ ਨੂੰ ਪਾ ਦਿਓ ਅਤੇ ਅੱਧਾ ਘੰਟਾ ਪੂਰਾ ਆਲੂਆਂ ਨੂੰ ਠੰਡਾ ਹੋਣ ਦਿਓ। ਅੱਧਾ ਘੰਟਾ ਇਸ ਨੂੰ ਜਮਾਂ ਨਹੀਂ ਛੇੜਨਾ। ਜਿੱਥੇ ਤੁਸੀਂ ਇਹਨੂੰ ਪਲੇਟ ਜਾਂ ਟਰੇ ਜਾਂ ਥਾਲ 'ਚ ਪਾਤਾ, ਦੇਖੋ ਜਿਵੇਂ ਮੈਂ ਪਲੇਟ 'ਚ ਪਾਤਾ, ਬਸ ਇਸ ਨੂੰ ਐਂ ਫੈਲਾ ਕੇ ਜੇ ਰੱਖ ਦੇਣਾ ਵੀ ਚੰਗੀ ਤਰ੍ਹਾਂ ਹਵਾ ਕ੍ਰੋਸ ਹੋਵੇ ਇਹਦੇ 'ਚ। ਅਤੇ ਅੱਧਾ ਘੰਟਾ ਬਸ ਕਿਸੇ ਜਗ੍ਹਾ 'ਤੇ ਛੱਡ ਕੇ ਇਹ ਆਰਾਮ ਨਾਲ ਠੰਡੀਆਂ ਹੋ ਜਾਣ। ਉਸ ਤੋਂ ਮਗਰੋਂ ਇਹਨੂੰ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਕੋਈ ਰਿਫਾਇੰਡ ਲੈ ਕੇ ਜਾਂ ਕੋਈ ਤੇਲ ਲੈ ਕੇ, ਜਿਵੇਂ ਤੁਹਾਡੇ ਘਰ 'ਚ ਜੋ ਵੀ ਤੁਹਾਡੀ ਮਰਜ਼ੀ ਹੋਊਗੀ, ਉਸ ਨੂੰ ਚੰਗੀ ਤਰ੍ਹਾਂ ਪਹਿਲਾਂ ਤੇਲ ਜਾਂ ਰਿਫਾਇੰਡ ਨੂੰ ਗਰਮ ਕਰਨਾ। ਘੱਟੋ ਘੱਟ 200 ਡਿਗਰੀ ਟੈਂਪਰੇਚਰ ਹੋਣਾ ਚਾਹੀਦਾ, ਜਦੋਂ ਧੂੰਆਂ ਮਾਰਨ ਲੱਗ ਜੇ ਉਸ ਤੋਂ ਬਾਅਦ ਇਸ ਨੂੰ ਉਹਦੇ 'ਚ ਪਾਉਣਾ। ਤੁਸੀਂ ਦੇਖਿਓ ਵੀ 3-4 ਮਿੰਟਾਂ 'ਚ ਇਹਨੂੰ ਜਦੋਂ ਡੀਪ ਫਰਾਈ ਕਰੋਗੇ ਤਾਂ ਸੇਮ ਟੂ ਸੇਮ ਮੈਕਡੀ 'ਚ ਜਿਹੜੀਆਂ ਫਰਾਈਆਂ ਮਿਲਦੀਆਂ ਨੇ, ਬਿਲਕੁਲ ਉਵੇਂ ਉਸੇ ਤਰ੍ਹਾਂ ਦੀਆਂ ਫਰਾਈਆਂ ਬਣ ਕੇ ਤਿਆਰ ਹੋਣਗੀਆਂ। 3 ਤੋਂ 4 ਮਿੰਟ ਬਸ ਇਸ ਨੂੰ ਛੱਡ ਦਿਓ ਅਤੇ ਪੂਰਾ ਪ੍ਰੋਪਰ ਤੁਹਾਡਾ ਓਇਲ ਵਧੀਆ ਗਰਮ ਹੋਣਾ ਚਾਹੀਦਾ, ਰੜਿਆ ਹੋਇਆ ਪੂਰਾ। ਤੁਸੀਂ ਦੇਖਿਓ, ਬਸ ਇਹਨੂੰ ਮਾੜਾ ਮੋਟਾ ਹਿਲਾ ਲਓ ਜੇ ਤੁਹਾਡਾ ਮਨ ਕਰਦਾ, ਨਹੀਂ ਤਾਂ ਆਪਣੇ ਆਪ ਹੀ ਤੁਹਾਨੂੰ ਜਦੋਂ ਪਤਾ ਲੱਗ ਜੂਗਾ ਜਦੋਂ ਇਹ ਚੰਗੀ ਤਰ੍ਹਾਂ ਡੀਪ ਫਰਾਈ ਹੋ ਜਾਂਦੀਆਂ। ਇਸ ਤਰ੍ਹਾਂ ਇਸ ਨੂੰ ਐਂ ਬਾਹਰ ਕੱਢੋ ਅਤੇ ਸਪਾਈਡਰ ਛਾਨਣੀ ਜੇ ਤੁਹਾਡੇ ਕੋਲ ਹੈਗੀ ਤਾਂ ਬਾਹਲਾ ਵਧੀਆ, ਉਸ ਦੇ ਉੱਪਰ ਰੱਖ ਕੇ ਮਾੜਾ ਮੋਟਾ ਜੋ ਤੇਲ ਦਾ ਕੋਈ ਛਿੱਟਾ ਹੁੰਦਾ ਉਹ ਵੀ ਥੱਲੇ ਨੁੱਚੜ ਜਾਂਦਾ। ਅਤੇ ਤੁਸੀਂ ਦੇਖੋ ਵੀ ਆਹ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਬਣਾ ਕੇ ਦਿਖਾਈਆਂ ਵੀ ਮੈਕਡੀ ਵਰਗਾ ਕਲਰ ਹੈਗਾ, ਨਾਲੇ ਆਪਾਂ ਕੋਈ ਕਲਰ ਯੂਸ ਨਹੀਂ ਕਰਿਆ, ਕੋਈ ਐਕਸਟਰਾ ਚੀਜ਼, ਕੋਈ ਮਸਾਲਾ ਕੁਛ ਵੀ ਨਹੀਂ ਲਾਇਆ। ਅਤੇ ਇਸ ਨੂੰ ਚੰਗੀ ਤਰ੍ਹਾਂ ਅਤੇ ਹੁਣ ਕੱਢ ਲਓ ਬਾਹਰ, ਕਿਸੇ ਛਾਨਣੀ 'ਤੇ ਰੱਖ ਲਓ, ਜੇ ਮਾੜਾ ਮੋਟਾ ਇੱਕ ਅੱਧਾ ਤਬਕਾ ਵੀ ਆ ਤੇਲ ਦਾ ਉਹ ਵੀ ਨਿਕਲ ਜਾਵੇ। ਅਤੇ ਹੁਣ ਦੇਖੋ ਤੁਸੀਂ ਇਹਨੂੰ ਤੋੜ ਕੇ, ਆ ਤੁਹਾਡੇ ਸਾਹਮਣੇ ਆ, ਦੇਖੋ ਕਿਆ ਚੀਜ਼ ਬਣੀ ਹੈ, ਕਿਵੇਂ ਸਟਾਰਚ ਤੋਂ ਬਗੈਰ ਆਲੂ ਕਿੰਨਾ ਸੋਹਣਾ ਫਰਾਈ ਹੋਇਆ।